ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਦੋਸਤੋ ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਦੋਸਤੋ, ਅੱਜ ਆਪਾਂ ਇਸ ਵੀਡੀਓ ਰਾਹੀਂ ਬੱਬੂ ਮਾਨ ਸਾਹਿਬ ਦੀ ਗੱਲ ਕਰਾਂਗੇ। ਆਪਾਂ ਉਹਨਾਂ ਦੀ ਲਾਈਫ ਦੇ ਪੰਜ ਅਜਿਹੇ ਰੂਲਸ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਉਹਨਾਂ ਨੂੰ ਸਫਲਤਾ ਦੀ ਚੋਟੀ ਤੇ ਖੜਾ ਕਰ ਦਿੱਤਾ। ਸੋ ਉਸ ਤੋਂ ਪਹਿਲਾਂ ਮੈਂ ਦੋਸਤੋ ਤੁਹਾਨੂੰ ਇੱਕ ਛੋਟੀ ਜਿਹੀ ਰਿਕਵੈਸਟ ਕਰੂੰਗਾ ਜਲਦੀ ਜਲਦੀ ਕਿ ਜੇਕਰ ਤੁਸੀਂ ਆਪਣਾ ਚੈਨਲ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਹੋਰ ਵੀਡੀਓਜ਼ ਦੇ ਲਈ ਪਲੀਜ਼ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਦੋਸਤੋ, ਆਪਾਂ ਮਾਨ ਸਾਹਿਬ ਦੀ ਗੱਲ ਕਰਦੇ ਹਾਂ। ਦੋਸਤੋ, ਆਪਾਂ ਮਾਨ ਸਾਹਿਬ ਦੀ ਪਹਿਲੀ ਐਲਬਮ ਦੀ ਗੱਲ ਕਰੀਏ ਤਾਂ ਸੱਜਣ ਰੁਮਾਲ ਦੇ ਗਿਆ ਉਹਨਾਂ ਦੀ ਪਹਿਲੀ ਐਲਬਮ ਸੀ, ਪਰ ਮਾਨ ਸਾਹਿਬ ਇਸ ਐਲਬਮ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਮਾਨ ਸਾਹਿਬ ਦਾ ਕਹਿਣਾ ਸੀ ਕਿ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਆਪਾਂ ਇਸ ਵਿੱਚ ਆਪਣੇ ਦਿਲ ਦੀ ਨਹੀਂ ਕਰ ਸਕਦੇ। ਆਪਾਂ ਜੋ ਆਪਣੇ ਦਿਲ ਦੇ ਵਿੱਚ ਆ, ਜੋ ਆਪਾਂ ਕਰਨਾ ਚਾਹੁੰਦੇ ਆ, ਉਹ ਨਹੀਂ ਕਰ ਸਕਦੇ। ਆਪਾਂ ਨੂੰ ਕਿਸੇ ਦੇ ਅਨੁਸਾਰ ਚੱਲਣਾ ਪੈਂਦਾ। ਸੋ ਆਪਾਂ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਦਾ ਜਿਹੜਾ ਪਹਿਲਾ ਜ਼ਿੰਦਗੀ ਦਾ ਰੂਲ ਆ ਇਹ ਆ ਕਿ ਆਪਣੇ ਦਿਲ ਦੀ ਕਰੋ, ਜਾਂ ਕਹਿ ਸਕਦੇ ਹਾਂ ਜਿਹੜਾ ਆਪਣਾ ਅੰਦਰ ਦਾ ਟੈਲੈਂਟ ਆ ਉਸ ਨੂੰ ਜਿੰਨਾ ਚਿਰ ਤੁਸੀਂ ਬਾਹਰ ਨਹੀਂ ਲੈ ਕੇ ਆਉਂਦੇ, ਲੋਕਾਂ ਸਾਹਮਣੇ ਨਹੀਂ ਪੇਸ਼ ਕਰਦੇ, ਤਾਂ ਤੁਸੀਂ ਸਫਲ ਨਹੀਂ ਹੋ ਸਕਦੇ। ਜੇਕਰ ਤੁਸੀਂ ਕਿਸੇ ਦੀ ਮੱਤ ਦੇ ਅਨੁਸਾਰ, ਕਿਸੇ ਦੇ ਦਿਮਾਗ ਦੇ ਅਨੁਸਾਰ ਚੱਲੋਗੇ, ਤੁਸੀਂ ਸਫਲ ਜ਼ਰੂਰ ਹੋ ਜਾਓਗੇ, ਪਰ ਸਫਲਤਾ ਤੁਹਾਡੇ ਪਿੱਛੇ ਵਾਲੇ ਦੀ ਹੋਊਗੀ। ਤੁਸੀਂ ਸਿਰਫ ਕਠਪੁਤਲੀ ਦੀ ਤਰ੍ਹਾਂ ਕੰਮ ਕਰੋਗੇ। ਸੋ ਰੂਲ ਨੰਬਰ ਇੱਕ ਇਹ ਆ। ਦੋਸਤੋ, ਰੂਲ ਨੰਬਰ ਦੋ ਦੀ ਗੱਲ ਕਰੀਏ ਤਾਂ ਮਾਨ ਸਾਹਿਬ ਦੀ ਖੂਬੀ ਉਹ ਬੇਝਿਜਕ ਬੋਲਦੇ ਆ, ਜੋ ਉਹਨਾਂ ਦੇ ਦਿਲ ਦੇ ਵਿੱਚ ਆ ਉਹੀ ਜ਼ੁਬਾਨ ਤੇ ਆ। ਸੋ ਇਹੀ ਦਰਸ਼ਕਾਂ ਨੂੰ ਉਹਨਾਂ ਦੀ ਗੱਲ ਪਸੰਦ ਆਉਂਦੀ ਆ ਕਿ ਉਹਨਾਂ ਦੇ ਵਿੱਚ ਇਹ ਕਲਾ ਕਿ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਬਿਨਾਂ ਕਿਸੇ ਡਰ ਤੋਂ ਕਹਿੰਦੇ ਆ। ਸੋ ਆਪਾਂ ਜ਼ਿਆਦਾਤਰ ਸਿੰਗਰ ਇੱਦਾਂ ਦੇ ਦੇਖਦੇ ਹਾਂ ਜੋ ਚਾਪਲੂਸੀ ਕਰਦੇ ਆ, ਪਰ ਮਾਨ ਸਾਹਿਬ ਦੀ ਆਦਤ ਆ ਕਿ ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਪਸੰਦ ਕਰਦੇ ਆ। ਸੋ ਇਹ ਗੱਲ ਵੀ ਜਿਹੜੀ ਉਹਨਾਂ ਦੀ ਦਰਸ਼ਕਾਂ ਨੂੰ ਖੂਬ ਪਸੰਦ ਆਉਂਦੀ ਆ। ਸੋ ਰੂਲ ਨੰਬਰ ਤਿੰਨ ਦੀ ਗੱਲ ਕਰੀਏ ਤਾਂ ਰੀਅਲ ਟੈਲੈਂਟ ਦੀ ਉਹ ਕਦਰ ਕਰਦੇ ਆ। ਸੋ ਆਪਾਂ ਪਹਿਲਾਂ ਇੱਕ ਵੀਡੀਓ ਤਿਆਰ ਕਰ ਚੁੱਕੇ ਹਾਂ ਕਿ ਜੇਕਰ ਕਿਸੇ ਦੇ ਵਿੱਚ ਰੀਅਲ ਟੈਲੈਂਟ ਆ ਤਾਂ ਮਾਨ ਸਾਹਿਬ ਉਹਨਾਂ ਦੇ ਘਰ ਤੱਕ ਵੀ ਜਾ ਸਕਦੇ ਆ, ਦੁਨੀਆ ਦੇ ਸਾਹਮਣੇ ਉਹਦਾ ਟੈਲੈਂਟ ਲਿਆਉਣ ਦੇ ਲਈ। ਇੱਕ ਤਾਜ਼ਾ ਮਿਸਾਲ ਦੀ ਮੈਂ ਪਹਿਲਾਂ ਵੀ ਇੱਕ ਵੀਡੀਓ ਵਿੱਚ ਗੱਲ ਕਰ ਚੁੱਕਿਆ, ਦਰਸ਼ਨ ਲੱਖੇ ਵਾਲਾ। ਉਹਨਾਂ ਦਾ ਰੂਲ ਨੰਬਰ ਚਾਰ ਇਹ ਆਂਦਾ ਕਿ ਫਿਲਮਾਂ ਕਰੋ, ਪਰ ਇੱਦਾਂ ਦੀਆਂ ਫਿਲਮਾਂ ਨਾ ਕਰੋ ਕਿ ਜਿਨ੍ਹਾਂ ਦੇ ਵਿੱਚ ਕੋਈ ਮੈਸੇਜ ਨਾ ਹੋਵੇ, ਜੋ ਦੁਨੀਆ ਨੂੰ ਕੋਈ ਮੈਸੇਜ ਨਾ ਦੇ ਸਕਣ। ਕੋਈ ਦੇਖਣ ਜਾਂਦਾ ਆਪਣੀ ਜ਼ਿੰਦਗੀ ਦਾ ਅਹਿਮ ਸਮਾਂ ਕੱਢ ਕੇ ਤੁਹਾਡੀ ਮੂਵੀ, ਤਾਂ ਉਹ ਕੁਝ ਆਪਣੇ ਨਾਲ ਲੈ ਕੇ ਆਵੇ, ਕੁਝ ਸਿੱਖ ਕੇ ਆਵੇ। ਇਹ ਨਹੀਂ ਕਿ ਉਹ ਮੂਵੀ ਵੇਖਣ ਬੈਠ ਜੇ ਤੇ ਤਿੰਨ ਘੰਟੇ ਉਹ ਬਰਬਾਦ ਕਰਕੇ ਆ ਜਾਵੇ। ਸੋ ਕਹਿ ਸਕਦੇ ਕਿ ਮਾਨ ਸਾਹਿਬ ਦੀਆਂ ਜੋ ਮੂਵੀਜ਼ ਹੁੰਦੀਆਂ ਉਹ ਮੈਸੇਜ ਵਾਲੀਆਂ ਹੁੰਦੀਆਂ, ਜਿਵੇਂ ਉਹਨਾਂ ਦੀ ਮੂਵੀ ਏਕਮ ਕਿਸਾਨਾਂ ਦੇ ਹਾਲਾਤਾਂ 'ਤੇ ਬਣਾਈ ਗਈ ਸੀ। ਸੋ ਕਹਿ ਸਕਦੇ ਹਾਂ ਕਿ ਮਾਨ ਸਾਹਿਬ ਅਜਿਹੀ ਮੂਵੀਜ਼ ਕਰਨਾ ਪਸੰਦ ਕਰਦੇ ਆ ਜੋ ਲੋਕਾਂ ਨੂੰ ਕੋਈ ਮੈਸੇਜ ਵੀ ਦੇ ਸਕਣ। ਉਹਨਾਂ ਦੀ ਜ਼ਿੰਦਗੀ ਦਾ ਰੂਲ ਨੰਬਰ ਪੰਜ ਆ ਕਿ ਉਹ ਲੱਚਰਤਾ ਵਾਲੇ ਸੌਂਗਸ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਸੋ ਦੇਖਦੇ ਹਾਂ ਕਿ ਮਾਨ ਸਾਹਿਬ ਦੇ ਸੌਂਗਸ ਅਜਿਹੇ ਹੁੰਦੇ ਜੋ ਆਪਾਂ ਫੈਮਿਲੀ ਦੇ ਵਿੱਚ ਬੈਠ ਕੇ ਸੁਣ ਸਕਦੇ ਹਾਂ। ਜੇਕਰ ਮਾਨ ਸਾਹਿਬ ਕੋਈ ਰੋਮਾਂਟਿਕ ਸੌਂਗ ਵੀ ਕਰਦੇ ਆ ਤਾਂ ਉਹ ਵੀ ਲੱਚਰਤਾ ਤੋਂ ਦੂਰ ਹੀ ਹੁੰਦੇ ਆ। ਸੋ ਉਹਨਾਂ ਦੇ ਜੇਕਰ ਆਪਾਂ ਕੁਝ ਅਹਿਮ ਸੌਂਗਸ ਦੀ ਗੱਲ ਕਰੀਏ ਜੋ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਤੀ। ਇਸ ਤੋਂ ਇਲਾਵਾ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਇਹ ਗਿਰ ਜਾਂਦੀਆਂ। ਇਸ ਤੋਂ ਇਲਾਵਾ ਦੋਸਤੋ ਇੱਕ ਉਹਨਾਂ ਦਾ ਹੋਰ ਸੌਂਗ, ਜਿਹੜੇ ਕੌਮ ਦੇ ਹੀਰੇ ਸੀ ਦੱਸੋ ਉਹ ਸੂਲੀ ਕਿਉਂ ਟੰਗੇ, ਜਿਹੜੇ ਕੌਮ ਦੇ ਕਾਤਲ ਨੇ ਉਹ ਲਹਿਰਾਉਂਦੇ ਫਿਰਦੇ ਝੰਡੇ। ਦੋਸਤੋ, ਕਹਿ ਸਕਦੇ ਕਿ ਮਾਨ ਸਾਹਿਬ ਦੇ ਇਹੀ ਜਿਹੜੇ ਗੋਲਡਨ ਰੂਲਸ ਆ ਉਹਨਾਂ ਨੂੰ ਸਫਲਤਾ ਦੀਆਂ ਪੌੜੀਆਂ ਤੇ ਚੜ੍ਹਾਉਂਦੇ ਗਏ ਤੇ ਅੱਜ ਮਾਨ ਸਾਹਿਬ ਨੂੰ ਉਹਨਾਂ ਦੇ ਪੰਜਾਬੀ ਵੀਰ, ਬਲਕਿ ਪੂਰੀ ਦੁਨੀਆ ਦੇ ਵਿੱਚ ਮਾਨ ਸਾਹਿਬ ਨੂੰ ਜਿੱਥੇ ਵੀ ਪੰਜਾਬੀ ਬੈਠੇ ਸੁਣਿਆ ਜਾਂਦਾ ਤੇ ਪੰਜਾਬੀ ਉਹਨਾਂ ਦੇ ਉੱਪਰ ਮਾਣ ਕਰ ਸਕਦੇ ਆ। ਸੋ ਆਪਾਂ ਤਾਂ ਕਹਾਂਗੇ ਕਿ ਮਾਨ ਸਾਹਿਬ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹੋ ਤੇ ਪੰਜਾਬੀ ਮਾਂ ਬੋਲੀ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਓ। ਸੋ ਵੀਡੀਓ ਵਾਚ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਦੋਸਤੋ। ਸੋ ਦੋਸਤੋ, ਮੈਂ ਤੁਹਾਨੂੰ ਫਿਰ ਤੋਂ ਕਹਿਣਾ ਚਾਹੂੰਗਾ ਕਿ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣੀਆਂ ਜਿਹੜੀਆਂ ਬਾਕੀ ਵੀਡੀਓਜ਼ ਆਉਣ ਵਾਲੀਆਂ ਕੋਈ ਵੀ ਮਿਸ ਨਾ ਕਰੋ, ਕਿਉਂਕਿ ਮੈਂ ਇਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦਾ ਰਹਿੰਦਾ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ ਤਾਂ ਪਲੀਜ਼ ਆਪਣੇ page R B Punjabi fun, ਜੋ ਕਿ ਫੇਸਬੁੱਕ ਪੇਜ ਆ, ਉਸ ਨੂੰ ਜ਼ਰੂਰ Like ਕਰੋ। ਉਸ ਦਾ ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਉੱਥੇ ਤੁਸੀਂ ਜਾ ਕੇ ਕੋਈ ਵੀ ਮੈਸੇਜ ਕਰੋਗੇ ਮੈਂ ਤੁਹਾਡਾ ਉਸੇ ਵੇਲੇ ਰਿਪਲਾਈ ਕਰੂੰਗਾ। ਵੀਡੀਓ ਨੂੰ Like, Comment, Share ਕਰਨਾ ਵੀ ਨਾ ਭੁੱਲੋ। Thank you so much.